ਮੈਨੂੰ ਦੱਸੋ ਬਾਈ ਹੁਣ ਕਿਵੇਂ ਲੱਗ ਗਿਆ ਘਰ-ਬਾਰ ਤੁਹਾਨੂੰ?
ਘਰ-ਬਾਰ ਤਾਂ ਠੀਕ ਹੈ।
ਹਾਂ।
ਮੁੰਡੇ ਨੂੰ ਸੱਦੋ, ਮੁੰਡਾ ਦੇਖਣਾ।
ਕੋਈ ਨਾ ਮੁੰਡਾ ਤਾਂ ਸੱਦ ਲਾਂਗੇ ਆਗੇ ਤੇ ਵੀ ਕੋਈ ਕਮੀ ਪੇਸ਼ੀ ਦੱਸੋ ਕੋਈ ਵੀ।
ਅੱਛਾ ਘਰ ਘਰ ਠੀਕ ਹੈ ਚਲੋ। ਬਾਲਿਆਂ ਨੂੰ ਬਹੁਤ
ਹਾਂ ਹੁਣ ਦੱਸ ਦੋ ਮੈਨੂੰ, ਆਪਾਂ ਉਹੀ ਜੀ ਕੱਢ ਦਾਂਗੇ ਜਿਹੜੀ ਕੋਈ ਗੱਲ
ਨਾਲੇ ਕਹਿੰਦੇ ਸੀ ਬਾਹਰ ਕੋਠੀ ਪਾਉਣੀ ਹੈਗੀ ਇੱਧਰ।
ਬਾਹਰ ਫਿਰ ਪਾਉਣਗੇ ਕੋਠੀ।
ਅੱਛਾ।
ਜੀਤਾ ਮੁੰਡੇ ਨੂੰ ਲਿਆ।
ਆ ਗਏ ਜੀ, ਆ ਗਏ।
ਸਹੀ।
ਆ ਦੇਖੋ ਭਾਈ ਮੁੰਡਾ।
ਬਹਿ ਜਾ ਬਹਿ ਜਾ।
ਕਿਹੜੇ ਬੈਂਕ 'ਚ ਲੱਗੇ ਹੋ?
ਸਿੱਧ ਬੈਂਕ 'ਚ ਲੱਗੇ ਹੋਏ ਆ ਜੀ।
ਕਾਕਾ ਬੋਲਦੇ ਨਹੀਂ ਗੇ?
ਬੋਲਦੇ
ਨਾ ਜੀ ਨਾ, ਇਹੋ ਜਿਹੀ ਤਾਂ ਕੋਈ ਗੱਲ ਨਹੀਂ। ਉਹ ਮਾਂ ਪਿਓ ਨੇ ਇਹੀ ਦੱਸਿਆ ਹੋਇਆ ਕਿ ਜਦ ਦੋ ਬੰਦੇ ਗੱਲ ਕਰਦੇ ਹੋਣ ਤਾਂ ਬੋਲੀ ਦਾ ਨਹੀਂ ਹੁੰਦਾ ਹੈਗਾ।
ਅੱਛਾ ਜੀ, ਸੰਸਕਾਰੀ ਬੱਚਾ ਹੈ।
ਹਾਂਜੀ।
ਹਾਂ ਦੇਖੋ ਸਿਆਣਾ ਕਿੰਨਾ ਬੱਚਾ ਗਾ
ਚਲੋ ਠੀਕ ਹੈ ਤਨਖਾਹ ਕਿੰਨੀ ਹੈ ਕਾਕੇ ਤੇਰੀ
ਤਨਖਾਹ ਤੀਹ ਹਜ਼ਾਰ ਤੀਹ ਹਜ਼ਾਰ ਹੈਗੀ।
ਅੱਛਾ ਤੀਹ ਹਜ਼ਾਰ ਰੁਪਏ ਤਨਖਾਹ ਹੋਰ ਕੋਈ ਪੈਗ ਸੈਗ ਤਾਂ ਨਹੀਂ ਲਾਉਂਦਾ
ਨਹੀਂ ਨਹੀਂ ਨਸ਼ਾ ਕੋਈ ਪਤਾ ਨਹੀਂ।
ਹਾਂਜੀ ਦੇਖੋ
ਠੀਕ ਹੈ ਬਸ ਤੁਸੀਂ ਦੇਖੋ ਤੁਹਾਨੂੰ ਤਾਂ ਹੀ ਤਾਂ ਲਿਆਂਦਾ ਹੈ।
ਜੀਜਾ ਜੀ ਤੁਹਾਨੂੰ ਵੀ ਫਿੱਟ ਹੋਣਾ ਚਾਹੀਦਾ ਮੁੰਡਾ।
ਅਸੀਂ ਤਾਂ ਹੁਣ ਜਦੋਂ ਰਿਸ਼ਤਾ ਪੱਕਾ ਕਰਨ ਦੇਖ ਕੇ ਗਏ ਹਾਂ, ਵਧੀਆ ਲੱਗਿਆ ਸਾਨੂੰ। ਤੁਸੀਂ ਮਾਮੇ ਹੋ, ਜੇ ਕੋਈ ਕਮੀ ਪੇਸ਼ੀ ਰਹਿੰਦੀ ਹੋ ਪੁੱਛ ਲਓ।
ਕਾਕਾ ਜੀ ਦੇਖੋ, ਸਾਡੇ ਕੋਲ ਇੱਕ ਕੁੜੀ ਕੁੜੀ ਹੈ। ਦੇਖੋ, ਪਹਿਲੀ ਜੀਜੇ ਨੂੰ ਬਹੁਤ ਵੱਡਾ ਸਦਮਾ ਲੱਗਿਆ ਹੋਇਆ ਭੈਣ ਦੇ ਗੁਜ਼ਰ ਜਾਣ ਤੋਂ ਬਾਅਦ ਵੀ ਮਸਾਂ ਛੋਟੀ ਜੀ ਪਾਲੀ ਇਹਨੇ, ਅੱਜ ਉਹ 18 ਸਾਲ ਦੀ ਹੋ ਗਈ ਹੈ। ਬਹੁਤ ਔਖਾ ਨਾਲ ਪਾਲੀ ਹੈ, ਪਰ ਅਸੀਂ ਐ ਕਹਿੰਦੇ ਆ ਵੀ ਕੱਲ੍ਹ ਨੂੰ ਕਿਸੇ ਤਰ੍ਹਾਂ ਦੀ ਮੰਗ ਨਾ ਖੜੀ ਕਰਦੇ ਤੁਸੀਂ।
ਨਹੀਂ ਨਹੀਂ, ਇਹ ਕੋਈ ਕੰਮ ਨਹੀਂ।
ਸਾਨੂੰ ਤਾਂ ਲੋੜ ਨਹੀਂ ਵੀਰ ਜੀ ਕਾਸੇ ਦੀ ਵੀ, ਜਿਹਨੇ ਧੀ ਦੇ ਦਿੱਤੀ ਉਹਨੇ ਸਭ ਕੁਝ ਹੀ ਦੇਤਾ।
ਸਾਡੀ ਤਾਂ ਹੱਥ ਬੰਨ੍ਹ ਕੇ ਬੇਨਤੀ ਹੈ, ਕੱਲ੍ਹ ਨੂੰ ਅਸੀਂ ਜਿਹੜੇ ਆਨੰਦ ਦੇਵਾਂਗੇ ਗੁਰਦੁਆਰਾ ਸਾਹਿਬ ਦੇ ਵਿੱਚ ਜਾ ਕੇ, ਅਸੀਂ ਚਾਹ ਪਾਣੀ ਉੱਥੋਂ ਪਿਆ ਕੇ ਤੋਰਾਂਗੇ, ਸਾਡੇ ਕੋਲੇ ਪਹੁੰਚ ਨਹੀਂ ਹੈਗੀ।
ਹਾਂਜੀ, ਕੋਈ ਨਾ ਵੀਰ ਜੀ ਅਸੀਂ ਵੀ ਧੀਆਂ ਵਾਲੇ ਆ ਜੀ, ਆਹ ਦੇਖੋ ਸਾਡੇ ਵੀ ਬੈਠੀ ਆ, ਕੱਲ ਨੂੰ ਅਸੀਂ ਵੀ ਵਿਆਹੁਣੀ ਆ, ਫਿਰ ਅਸੀਂ ਸਾਨੂੰ ਵੀ ਅਗਲਾ ਕਹੂ।
ਨਹੀਂ ਉਹ ਤਾਂ ਠੀਕ ਹੈ ਜੀ, ਕੱਲ੍ਹ ਨੂੰ ਕਿਤੇ ਦਾਜ ਦੀ ਮੰਗ ਕਰੋ, ਸਾਡੇ ਕੋਲੇ ਕੋਈ ਦਾਜ ਨਹੀਂ
ਨਹੀਂ ਨਹੀਂ ਵੀਰ ਜੀ ਸਾਨੂੰ ਕਾਸੇ ਦੀ ਲੋੜ ਨਹੀਂ ਹੈਗੀ, ਬਸ ਧੀ ਭੈਣ ਘਰ ਸਾਂਭਣ ਵਾਲੀ ਹੋਵੇ।
ਬਸ ਸਾਡੇ ਕੋਲ ਤਾਂ ਇਕੱਲੀ ਕੁੜੀ ਕੁੜੀ ਹੈ ਜੀ
ਹਾਂ ਜੀ ਬਸ ਸਾਨੂੰ ਹੋਰ ਕੁਝ ਨਹੀਂ ਚਾਹੀਦਾ ਹੈਗਾ।
ਸਾਡੀ ਕੁੜੀ ਦਾ ਕੋਈ ਲਾਂਭਾ ਨਹੀਂ ਆਊਗਾ।
ਕੋਈ ਨਹੀਂ, ਠੀਕ ਹੈ ਵੀਰ ਜੀ
ਬਹੁਤ ਨਰਮ ਸੁਭਾਅ ਦੀ ਹੈ, ਪੜ੍ਹੀ ਲਿਖੀ ਹੈ।
ਠੀਕ ਹੈ ਜੀ।
ਸੰਸਕਾਰੀ ਹੈਗੀ ਹੈ।
ਠੀਕ ਹੈ ਜੀ, ਠੀਕ ਹੈ।
ਕਿਉਂ ਉਹਨੂੰ
ਮੇਰੀ ਜੋਤੀ ਵਰਗੀ ਤਾਂ ਸਿਆਣੀ ਕੁੜੀ ਨਹੀਂ ਹੋਣੀ ਉੱਥੇ।
ਜਦੋਂ ਮੈਂ ਅਹ ਮਾਂ ਮੁੱਕ ਗਈ ਘਰ-ਬਾਰ ਸਾਰਾ ਕੁਝ ਉਹੀ
ਤੁਹਾਡੇ ਗੁਆਂਢ 'ਚ ਵੀ
ਹਾਂ ਫਿਰ ਜ਼ਿੰਮੇਵਾਰੀ ਗੱਲ ਪੈ ਗਈ ਨਾ ਜਵਾਕੜੀ ਦੇ।
ਸੰਭਾਲਦੀ ਸੀਗੀ ਜਵਾਖੜੀ ਹੈ ਜਿਵੇਂ ਦੇਖ ਮੇਰਾ ਸੁਭਾਅ ਗਾ, ਉਵੇਂ ਮੇਰੀ ਭਤੀਜੀ ਦਾ ਸੁਭਾਅ ਗਾ।
ਚੱਲ ਭੈਣੇ ਫਿਰ ਤੂੰ ਇੰਨੇ ਘਰ ਬਾਰ ਦਿਖਾ, ਮੈਂ ਇੰਨੇ ਚਾਹ ਪਾਣੀ ਬਣਾਉਣੀ ਆ।
ਮਾਂ ਪਿਓ ਤੋਂ ਬਸ ਜਦੋਂ ਮਾਂ ਗੁਜ਼ਰੀ ਹੈ, ਉਦੋਂ ਬਾਅਦ ਮੇਰੀ ਜੋਤੀ ਨੇ ਸਾਰਾ ਕੁਝ ਸੰਭਾਲਿਆ।
ਜਾਂ ਪੁੱਤ ਤੂੰ ਐ ਕਰ ਬਾਹਣ ਦਿਖਾ ਲਿਆ ਜਾ ਕੇ
ਇੰਨੀ ਸਿਆਣੀ ਕੁੜੀ ਹੈ।
ਅੱਛਾ ਠੀਕ ਹੈ।
ਹੈਂ ਬਾਹਣ ਦਿਖਾ ਲਿਆ, ਇੰਨੇ ਮੈਂ ਚਾਹ ਚੂਹ ਬਣਾਉਣੀ ਆ। ਚੱਲ ਜਗਵਿੰਦਰ, ਚਾਹ ਦੀ ਤਿਆਰੀ ਕਰੀਏ ਆਪਾਂ। ਹਾਂ ਦੇ ਲੈ, ਪ੍ਰੈਸ ਵੀ ਨਹੀਂ ਕਰਕੇ ਕਾਲੀ ਦੀ ਮਾਰੀ ਵੀ ਮੈਂ ਲੱਖ ਰੁਪਇਆ ਲਊਂਗੀ।
ਆ ਜੀ ਆਹ ਡੇਢ ਕਿੱਲਾ ਹੈ ਸਾਰਾ ਆਪਣਾ।
ਅੱਛਾ ਉਹ ਖੰਭੇ।
ਹਾਂ ਜੀ ਆਹ ਮੋਟਰ ਲੱਗੀ।
ਤੋਂ ਲੈ ਕੇ ਆਇਆ
ਹਾਂ ਜੀ।
ਆ ਮੋਟਰ
ਆਇਆ
ਆਹ ਮੋਟਰ ਵੀ ਵਿੱਚ ਲੱਗੀ ਆ ਸੋਲਰ ਸਿਸਟਮ ਵੀ ਆਪਣੇ ਲੱਗੇ ਹੋਏ ਨੇ ਸਾਰੇ।
ਵੀ ਇਹਨਾਂ ਦੀ ਆ ਭਾਈ।
ਠੀਕ ਹੈ ਜੀ।
ਹਾਂ ਜੀ।
ਆਹ ਪਸ਼ੂਆਂ ਵਾਸਤੇ ਹਰਾ ਬੀਜਦਾ ਹੈ।
ਹਾਂ ਜੀ ਹਾਂ।
ਚਲੋ ਆ ਵੀ ਵਧੀਆ ਚੰਗੀ ਗੱਲ ਆ। ਅੱਜ ਕੱਲ੍ਹ ਤਾਂ ਪਸ਼ੂ ਹੀ ਛੱਡਤੇ ਲੋਕਾਂ ਨੇ।
ਹਾਂ।
ਨਾ ਨਾ ਇਹਨਾਂ ਦਾ ਸੁੱਖ ਨਾਲ ਆਇਆਗਾ ਵੀ ਉਧਰ ਨੇ ਦੂਜੇ ਪਾਸੇ ਖੜੀਆਂ ਨੇ ਮੱਝਾਂ ਵੀ ਇੱਧਰ ਨਹੀਂ ਰੱਖੀਆਂ ਇਹਨਾਂ ਨੇ।
ਉਹ ਉਹ ਐਂ ਘਰ ਵਰਗੀ ਰੀਸ ਨਹੀਂ ਹੁੰਦੀ ਦੁੱਧ ਪਾਣੀ ਦੀ।
ਹਾਂ।
ਹੁਣ ਤਾਂ ਲੋਕ ਗੜਬੀਆਂ ਚੱਕੀ ਫਿਰਦੇ ਨੇ ਡੋਲੂ ਡੈਰੀਆਂ ਤੇ।
ਹਾਂ ਜੀ ਤੇ
ਦੁੱਧ ਨੇ ਕੋਈ ਉਹ ਮਸਾਲੇ ਪਾ ਪਾ ਕੇ ਦੁੱਧ ਬਣਾਉਂਦੇ ਨੇਗੇ।
ਹਾਂ ਇਹ ਰਾਮ ਸਾਹਿਬ ਜਿਹੜੀ ਗੱਲ ਨਾ ਕਹੀ ਸੀ ਗੱਲ ਤਾਂ ਉਹੀ ਹੈ। ਇਹ ਕਮੀ ਹਾਂ ਬਿਲਕੁਲ ਬਿਲਕੁਲ ਹਾਂ ਹਾਂ।
ਚਲੋ ਜੀਜਾ ਜੀ ਮੈਂ ਤਾਂ ਤੁਹਾਨੂੰ ਇਹੀ ਕਹਿਣਾ ਹੈ ਵੀ ਚਲੋ ਵਧੀਆ ਆਪਣੇ ਫਿੱਟ ਆ ਗਿਆ ਸਾਰਾ। ਆਪਾਂ ਹੁਣ ਆਪਾਂ ਝੱਟ ਮੰਗਣੀ ਤੇ ਝੱਟ ਵਿਆਹ।
ਹਾਂ ਠੀਕ ਆ ਰਾਮ ਸਿੰਘ।
ਠੀਕ ਹੈ ਜੀ।
ਹੋਰ।
ਚਲੋ ਠੀਕ ਹੈ ਜੀ।
ਚਲੋ ਵਧੀਆ। ਬਹੁਤ ਵਧੀਆ ਜ਼ਮੀਨ ਹੈ ਘਰ-ਬਾਰ ਹੈ।
ਚਲੋ ਆਜੋ ਫਿਰ।
ਦਰਦ ਵਧੀਆ ਲੱਗਦੀ ਹੈ।
ਹਾਂ ਰਾਮ ਵਧੀਆ ਹੈ।
ਆਪਣੀ ਗੁੜੀਆ ਰਾਜ ਕਰੂਗੀ। ਪਰਿਵਾਰ ਠੀਕ ਲੱਗਦਾ ਹੈ, ਇੱਕ ਮੁੰਡਾ ਤੇ ਕੁੜੀ ਨੇ।
ਤਾਂਹੀਓ ਤਾਂ ਰਾਮ ਫਿਰ ਤੈਨੂੰ ਬੁਲਾਇਆ ਸੀ।
ਨਹੀਂ ਮੈਂ ਵੀ ਬਾਈ ਜਿਹਦੇ ਸੱਦਣ ਤੇ ਉਹਦੀ ਆ ਗਿਆ।
ਠੀਕ ਹੈ। ਹਾਂ। ਵੀ ਕੱਲ੍ਹ ਨੂੰ ਤੂੰ ਮੈਨੂੰ ਇਹ ਨਾ ਕਹਿੰਦਾ ਵੀ ਤੁਸੀਂ ਆਹ ਕੀ ਕਰ ਲਿਆ ਜੀ ਹੁਣ ਦੇਖ ਲੈ ਤੇਰੇ ਕੋਲ ਸਾਰਾ ਕੁਛ ਤੇਰੇ ਸਾਹਮਣੇ ਹੈ।
ਠੀਕ ਹੈ ਇੱਕ ਗੱਲ ਮੈਂ ਤੈਨੂੰ ਕਹਿਣਾ।
ਹਾਂ।
ਵੀ ਆਪਾਂ ਜਲਦੀ ਕਰਦੇ ਹਾਂ। ਠੀਕ ਹੈ ਹਾਂ ਅਬ
ਹਾਂ ਕਿਤੇ ਕੋਈ ਹੋਰ ਨਾ ਵਿੱਚ ਅੜ ਜੇ ਹਨਾ? ਘਰ-ਬਾਰ ਵੀ ਵਧੀਆ ਹੈ।
ਕੱਲ੍ਹ ਨੂੰ ਅਗਲਾ ਮੰਗ ਖੜੀ ਕਰ ਦਿੰਦਾ ਹੈ।
ਘਰ ਵੀ ਵਧੀਆ ਖੁੱਲ੍ਹਾ ਬਣਿਆ ਹਾਂ ਕੋਈ ਉਂਗਲ ਨਾ ਲਾ ਦੇ ਹਨਾ?
ਠੀਕ ਹੈ ਹੂੰ। ਆਪਾਂ ਜਲਦੀ ਇਹਨਾਂ ਨੂੰ ਉਹ ਕਰ ਦਿੰਦੇ ਹੂੰ।
ਤੇ ਇੱਕ ਉਹ ਕਾਰ ਦੀ ਗੱਲ ਕਰਦੇ ਸੀ ਨਾ ਉਹ ਵੀ ਆਪਾਂ ਦੇਖ ਹੀ ਲੈਂਦੇ ਹਾਂ ਫਿਰ।
ਚਲੋ ਕਾਰ ਤਾਂ ਦੇਖ ਲਾਂਗੇ ਇੱਕ ਗੱਲ ਮੈਂ ਤੈਨੂੰ ਜ਼ਰੂਰ ਕਹਿਣਾ ਵੀ ਮੁੰਡਾ ਨਸ਼ਾ ਤਾਂ ਪਤਾ ਵੀ ਨਹੀਂ ਕਰਦਾ ਮੁੰਡਾ ਠੀਕ ਹੈ ਨਰਮ ਹੈ ਠੀਕ ਹੈ ਨਹੀਂ ਤਾਂ ਅੱਜ ਕੱਲ੍ਹ ਦੀ ਮੰਡੀਰ ਬੜੀ ਤੇਜ਼ ਹੈ।
ਉਹ ਵੀ ਸ਼ੱਕ ਕੱਢ ਲੈਂਦੇ ਹਾਂ। ਹੂੰ। ਨਰਮ ਹੈ। ਹਾਂ, ਨਰਮ ਹੈ। ਹੂੰ। ਉਹੀ ਗੋਲੀਆਂ ਖਾਈ ਨਸ਼ਿਆਂ 'ਚ ਹੀ ਹਾਂ ਉਹ ਗੋਲੀਆਂ ਖਾਈ ਫਿਰਦੇ ਰਹਿੰਦੇ ਨੇ।
ਬੋਦੀਆਂ ਜਿਹੀਆਂ ਰੱਖੀਆਂ ਪੱਗ ਬੰਨ੍ਹਦਾ ਵਧ- ਵਧੀਆ ਸਰਦਾਰਾਂ ਵਾਂਗੂ। ਹੂੰ। ਤੇ
ਮੁੰਡਾ ਅੱਜ ਦੀ ਘੜੀ ਦਾ ਪੂਰਾ ਕੋਈ ਵੈਰ ਨਹੀਂ ਇੱਕ ਸਰ੍ਹੋਂ ਦੇ ਫੁੱਲ ਦਾ ਵੈਰ ਨਹੀਂ।
ਹੂੰ
ਮੁੰਡਾ ਤਾਂ ਆਪਾਂ ਵਧੀਆ ਦਿਖਾਇਆ ਆਪਣੀ ਭੈਣ ਨੇ।
ਫਿਰ ਆਪਾਂ ਫਿਰ ਐਂ ਕਰਦੇ ਹਾਂ ਕਰ ਦਿੰਦੇ ਰਿਸ਼ਤਾ।
ਪੱਕਾ ਕਰ ਦੋ ਬਸ ਹੋਰ।
ਠੀਕ ਹੈ। ਝੱਟ ਮੰਗਣੀ ਝੱਟ ਵਿਆਹ ਚਲੋ।
ਵਿਆਹ।
ਠੀਕ ਹੈ।
ਅੱਛਾ ਜੀ।
ਖੜੀ ਹੈ ਜੀ ਖੜੀ।
ਚਲੋ ਠੀਕ ਹੈ ਜੀ।
ਠੀਕ ਆ ਜਿਹੜੀ ਗੱਲ ਕਹੀ ਆ ਸਾਰਾ ਕੁਛ ਸਹੀ ਹੈ।
ਸਹੀ ਹੈ ਕੋਈ ਗੱਲ
ਓਕੇ ਯਾਰ ਗੁੱਡ।
ਨੀ। ਚਲੋ ਜੀ।
ਹੋਰ ਕੋਈ ਕਮੀ ਤਾਂ ਨਹੀਂ ਰਹੀ ਜਿਹੜੀ ਮੈਂ ਕੋਈ ਗੱਲ ਦੱਸੀ ਤੀਗੀ?
ਨਾ ਠੀਕ ਹੈ ਬਾਈ ਠੀਕ ਹੈ।
ਹਾਂ ਦੇਖ ਜਿਹੜੀ ਗੱਡੀ ਦੱਸੀ ਤੀ ਗੱਡੀ 'ਚ ਨਹੀਂ ਕੋਈ ਦੇਖ। ਫਿਰ ਘਰ-ਬਾਰ ਜੇ ਦੱਸਿਆ ਤੀ ਉਹ ਘਰ-ਬਾਰ 'ਚ ਨਹੀਂ।
ਚਲੋ
ਵਾਹਣ ਦੱਸਿਆ ਤੀ ਦੇਖ ਜਿੰਨਾ ਵਾਹਣ ਦੱਸਿਆ ਤੀ ਉਨੀ ਵਾਹਣ ਦਿਖਾਇਆ ਮੁੰਡੇ ਨੇ ਦੇਖ।
ਠੀਕ ਹੈ ਠੀਕ ਹੈ।
ਹਾਂ ਜੇ ਕੋਈ ਕਮੀ ਹੈ ਤਾਂ ਮੈਨੂੰ ਹੁਣ ਦੱਸ ਦੋ।
ਨਾ ਸਾਡੇ ਕੋਲ ਕੋਈ ਕਮੀ ਨਹੀਂ।
ਚੱਲ ਮੇਰੀ ਗੱਲ ਸੁਣੋ ਮੈਂ ਕਹਿੰਦੀ ਆ ਵੀ ਆਪਾਂ ਛੇਤੀ ਛੇਤੀ ਵਿਆਹ ਕਰ ਦਈਏ ਹੁਣ।
ਨਾ ਕੋਈ ਗੱਲ ਨਹੀਂ। ਰਾਏ ਕਰਦੇ ਹਾਂ ਅਸੀਂ ਜੀਜਾ ਜੀ ਨਾਲ ਅਸੀਂ ਟਾਈਮ ਦੇ ਦਾਂਗੇ।
ਹਾਂ। ਫਿਰ ਆ ਹਾਂ ਫਿਰ ਆਏ ਨਹੀਂ ਨਾ ਪਤਾ ਕੋਈ ਹੋਰ ਵਿੱਚ ਅਮ, ਕਈ ਫਿਰਦੇ ਨੇ ਘਰ। ਹਨਾ ਪੁੱਤ?
ਨਾ ਨਾ ਕੋਈ ਨਾ ਅਸੀਂ ਟਾਈਮ ਦੇ ਦਾਂਗੇ ਤੁਹਾਨੂੰ।
ਹਾਂ ਜੀ।
ਟਾਈਮ ਹਾਂ ਬਾਹਲਾ ਦਿਨ ਨਾ ਟਾਈਮ ਦਿਓ
ਬਸ ਜਾ ਕੇ ਜਾ ਕੇ ਟਾਈਮ ਦੇ
ਇਹ ਬੜਾ ਟਾਈਮ ਨਹੀਂ
ਤੁਸੀਂ।
ਨਾ ਬਸ ਇੱਕ ਅੱਧੇ ਦਿਨ ਦੀ ਟਾਈਮ ਦੇ ਦਾਂਗੇ।
ਪਾਉਂਦੇ।
ਹਾਂ ਕਿਉਂ ਆਇਆ ਇਹੋ ਜਿਹਾ
ਮੁੰਡਾ ਸਾਡੇ ਫਿੱਟ ਹੈਗਾ ਹੁਣ ਅਸੀਂ ਤੇ ਕਰ ਹੀ ਦੇਣਾ ਹੈ ਰਿਸ਼ਤਾ।
ਇਹੋ ਜਿਹਾ ਘਰ ਬਾਰ ਨਹੀਂ ਸਿਆਉਂਦਾ ਹੁੰਦਾਗਾ।
ਤੇ ਉਹ ਕੱਚੀ ਉਹ ਖੰਮਣੀ ਬਣ ਜਾਣੇ ਆ।
ਹਾਂ ਹਾਂ ਖੰਮਣੀ ਇਹਨਾਂ ਨੂੰ ਕ- ਕੁੜੀ ਵੀ ਦੇਖਣਗੇ ਫਿਰ ਕੱਲ ਨੂੰ ਮੈਨੂੰ ਨਾ ਕਹਿ ਦੇਣ ਨਾ ਵੀ ਸਾਨੂੰ ਕੁੜੀ ਨਹੀਂ ਦਿਖਾਈਗੀ।
ਕੋਈ ਨਹੀਂ
ਹਾਂ।
ਕੋਈ ਨਹੀਂ
ਆ ਖਾ ਲਓ।
ਵਿਚਲੋ ਨੇ ਤੇਰਾ ਬਾਹਲਾ ਜੀ ਕਰਦਾ ਤੂੰ ਖਾ ਲੈ।
ਖਾ ਲਾ ਬਈ ਖਾ ਲਓ ਖਾ ਲਓ ਸਾਰਿਆਂ ਦੀ ਜੀ ਕਰਦੇ ਨੇਗੇ।
ਲਓ ਜੀ ਖਾ ਲਓ ਫਿਰ।
ਆਪਾਂ ਤਾਂ ਬਿਸਕੁਟ ਹੀ ਖਾਵਾਂਗੇ। ਲੱਡੂ ਲੁੱਡੂ ਤਾਂ ਬਾਅਦ ਚ ਹੀ ਖਾਵਾਂਗੇ।
ਅੱਛਾ।
ਉਹ ਤਾਂ ਤੁਹਾਡਾ ਰਸਗੁੱਲਿਆਂ 'ਚ ਹੱਥ ਆ ਭਾਈ।
ਲੈ ਲੈ ਨਰਿੰਦਰ ਤੂੰ ਵੀ ਲੈ
ਲੱਡੂ ਖਵਾ ਦਾਂਗੇ। ਲਓ ਕਾਕੇ ਲੈ ਲਓ ਲੈ ਲਓ।
ਵਾਹ ਜੀ ਵਾਹ।
ਚਲੋ ਠੀਕ ਹੈ ਵੀਰ ਜੀ
ਚੰਗਾ ਜੀ।
ਠੀਕ ਹੈ ਵੀਰ ਜੀ ਠੀਕ ਹੈ ਠੀਕ ਚੱਲ ਦੱਸ ਦੀ ਹੁਣ ਬਾਹਲੇ ਦਿਨ ਨਾ ਪਾਈ ਬਾਈ ਹਾਂ ਕੋਈ ਨਾ ਕੋਈ ਨਾ
ਚੱਲ ਚੰਗਾ ਭੈਣੇ। ਚੰਗਾ ਪੁੱਤ। ਨਾ ਕੋਈ ਨਾ ਕੋਈ ਨਾ ਮੈਂ ਤੁਹਾਨੂੰ ਫੋਨ ਤੇ ਦੱਸ ਦੂੰਗੀ ਚੰਗਾ। ਵਧੀਆ ਠੀਕ ਠਾਕ ਲੱਗਿਆ ਭਾਈ।
ਹਾਂ ਠੀਕ ਹੈ ਜੀ।
ਚਲੋ ਠੀਕ ਹੀ ਹੈ।
ਉਹ ਆਟੋ ਨਹੀਂ ਵੀ ਉਹ ਦਿੱਤਾ ਮੇਰਾ।
ਕਿਹੜਾ ਆਟੋ ਬਾਈ?
ਜਿਹੜਾ ਉਹ ਖੜਾ ਕੇ ਗਿਆ ਕਹਿੰਦੇ ਖੜਾ ਹੈਗਾ ਮੇਰਾ ਆਟੋ ਤਾਂ ਮੇਰਾ ਹੈ ਉਹ।
ਉਹ ਤਾਂ ਫਿਰ ਬਾਈ ਤੁਸੀਂ ਫਿਰ ਪੈਸੇ ਦੇ ਜਾਓ ਆਟੋ ਲੈ ਜਾਓ ਲੈ ਜਦੋਂ ਹੁਣ ਤੁਸੀਂ ਤੁਸੀਂ ਹੁਣ ਜਦੋਂ ਪੈਸੇ ਲੈ ਕੇ ਆਟੋ ਖੜਾਇਆਗਾ ਫਿਰ ਹੁਣ
ਮੈਂ ਕਾਹਦੇ ਤੇ ਮੈਂ ਭਾਣਾ? ਜਿਹਨੇ ਲੈਤੇ ਹੋਣਗੇ ਉਹਨੂੰ ਦਿਓ। ਉਹ ਮੇਰਾ ਤਾਂ ਆਟੋ ਕਿਰਾਏ ਤੇ ਚਲਾਉਂਦਾ ਮੁੰਡਾ ਉਹ।
ਫਿਰ ਬਾਈ ਕੋਈ ਨਾ ਤੁਸੀਂ ਪੈਸੇ ਦੇ ਜਾਓ ਆਟੋ ਲੈ ਜਾਓ ਉਹਨਾਂ ਚਿਰ ਆਟੋ ਨਹੀਂ ਖੜਾਗਾ
ਮੈਂ ਅੱਜ ਦਾ ਦਿਨ ਡੀਕੂਗਾ ਨਹੀਂ ਮੈਂ ਆਟੋ ਪੁਲਿਸ ਲਿਜਾ ਕੇ ਲੈ ਕੇ ਜਾਊਂਗਾ।
ਪੁਲਿਸ ਨੂੰ ਵੀ ਅਸੀਂ ਕਹਿ ਦਾਂਗੇ ਵੀ ਸਾਡਾ ਪੈਸੇ ਲੈਤੇ ਹੋਏ ਨੇ
ਆਰਸੀ ਮੇਰੇ ਕੋਲ ਹੈ, ਉਹਦੇ ਕੋਲੇ ਕੀ ਹੈ? ਉਹਦਾ 200 ਰੁਪਇਆ ਦਿੰਦਾ ਸੀਗਾ ਕਹਿੰਦਾ ਸਵੇਰੇ ਕੋਈ ਟਰੱਕ ਵੇਚ ਦੂ ਕਿਸੇ ਦਾ ਗੱਡੀਆਂ ਤੇ ਲੱਗੀ ਪਤੇ ਨੇ।
ਨਹੀਂ ਬਾਈ ਉਹ ਤਾਂ ਫਿਰ ਤਾਂ ਫਿਰ ਤੂੰ ਉਹਨੂੰ ਨਾਲ ਲਈ ਬਾਈ ਅਸੀਂ ਗੱਲ ਕਰ ਲਾਂਗੇ ਉਹਦੇ ਨਾਲ ਆ ਉਹਨੂੰ ਨਾਲ ਲਈ ਗੱਲ ਕਰ ਲਾਂਗੇ ਅਸੀਂ ਆਪੇ ਉਹਦੇ ਨਾਲ।
ਉਹਨੂੰ ਉਹ ਤੋਂ ਉਹਨੂੰ ਫੜੋ ਤੁਸੀਂ। ਮੈਂ ਉਹਨੂੰ ਲਿਆਉ ਨਾਲ ਚਲ ਠੀਕ ਹੈ।
ਹਾਂ।
ਮੈਂ ਜੀ ਮਕਾਉਂ ਕੰਮ ਇਹ ਚਲਾਉਣ ਵਾਸਤੇ ਉਹ ਕਹਿੰਦਾ ਇੱਕ ਸਾਲਾ ਗਹਿਣੀ ਕਰ ਗਿਆ ਮੌਜ ਨਾਲ ਹੈ ਕੋਈ ਨਾ ਗੱਲ ਕਰਦਾ ਜਾ ਕੇ।
ਠੀਕ।
ਉਹ ਤਾਂ ਉਹ ਆਟੋ 'ਚ ਹੀ ਨਹੀਂ ਖੜੀ ਸੀਗੀ ਉਹ ਪਰਾਂ ਜੇ।
ਅੱਛਾ ਜੀ।
ਉਹ ਕੋਈ ਆਟੋ ਖੜਾ ਕੇ ਗਿਆ ਹੋਣਾ ਉਹਦੀ ਗੱਲ ਕਰਦੇ ਨੇ ਆਪਣੀ ਕੋਈ ਗੱਡੀ ਗੁੱਡੀ ਦੀ ਨਹੀਂ ਗੱਲ ਆ ਜੋ। ਐਵੇਂ ਮਰੀ ਜਾਂਦੇ ਨੇ ਪਕਾਈ।
ਅੱਛਾ।
ਜੋਤੀ ਉਹ ਮੇਰਾ ਪੁੱਤ ਕਿਵੇਂ ਪੁੱਤ ਠੀਕ ਹੈ?
ਹਾਂਜੀ ਮਾਮਾ ਸਤਿ ਸ਼੍ਰੀ ਅਕਾਲ ਜੀ। ਹਾਂਜੀ ਹਾਂਜੀ ਤੁਸੀਂ ਮੈਨੂੰ ਮਿਲ ਕੇ ਹੀ ਨਹੀਂ ਗਏ ਪਹਿਲਾਂ।
ਉਹ ਕੀ ਕਰੀਏ ਬਸ ਜੀਜਾ ਨੇ ਬਾਲੀ ਕਾਲੀ ਕਰਤੀ।
ਆ ਜੋਤੀ ਕਿਆ ਪੁੱਤ?
ਠੀਕ ਹੈ ਜੀ ਵਧੀਆ।
ਅੱਜ ਪੁੱਤ ਤੇਰਾ ਰਿਸ਼ਤਾ ਪੱਕਾ ਕਰਿਆ ਹੈ ਮੈਂ। ਹੋਰ ਪੁੱਤ ਕੀ ਕਰਾਂ ਫਿਰ ਹੁਣ?
ਕਿਉਂ ਬਾਪੂ ਰੋਂਦੇ ਕਿਉਂ?
ਇੱਕ ਦਿਨ ਤਾਂ ਪੁੱਤ ਫਿਰ ਤੋਰਨਾ ਹੀ ਸੀ ਤੈਨੂੰ, ਤੇਰੀ ਮਾਂ ਦਾ ਫਰਜ਼ ਪੂਰਾ ਕੀਤਾ ਸੀ।
ਕਿਉਂ ਜੀਜਾ ਕੁੜੀ ਨੂੰ ਰਵਾਉਣਾ ਹੈਗਾ? ਜੋਤੀ ਪੁੱਤ ਪਾਣੀ ਲੈ ਕੇ ਆ ਚੱਲ। ਐਵੇਂ ਕਿਉਂ ਮਾੜਾ ਮੋਟਾ ਹੌਸਲਾ ਰੱਖ।
ਇੱਕ ਦਿਨ ਤਾਂ ਜਾਣਾ ਹੀ ਹੈ।
ਕੀ ਕਰਾਂ ਭਾਈ ਫਿਰ ਹੁਣ ਧੀ ਨੂੰ ਤਾਂ ਤੋਰਨਾ ਹੀ ਪੈਂਦਾ। ਪਿਓ ਕਿੱਥੇ ਕਿੱਥੇ ਰੱਖੇ
ਉਹ ਧੀਆਂ ਕਿਹਨੇ ਰੱਖੀਆਂ ਨੇ ਇੱਕ ਦਿਨ ਇਹ ਤਾਂ ਵਿਦਾ ਕਰਨੀ ਪੈਣਗੀਆਂ।
ਮੈਂ ਤਾਂ ਮੇਰੇ ਧੀ ਬਿਨਾਂ ਇੱਕ ਵਾਰ ਜਦੋਂ ਵੀ ਘਰੇ ਆਉਂਦਾ ਨਾ ਜੋਤੀ ਜੋਤੀ ਮੇਰੇ ਮੂੰਹ 'ਚ ਹੀ ਰਹਿੰਦਾ ਸੀ। ਹੁਣ ਮੈਂ ਕਿਹਨੂੰ ਬਾਜ ਮਾਰਿਆ ਕਰੂੰਗਾ?
ਚਲੋ। ਕੋਈ ਗੱਲ ਨਹੀਂ ਜੀਜਾ ਬੈਠੋ।
ਤੁਸੀਂ ਬਹਿ ਜਾਓ ਮੈਂ ਤੁਹਾਡੇ ਲਈ ਪਾਣੀ ਲੈ ਕੇ ਆਉਂਦੀ ਹਾਂ।
ਲੈ ਕੇ ਆ ਪੁੱਤ ਜੋਤੀ ਪਾਣੀ।
ਲੋ ਮਾਮਾ ਜੀ ਪਾਣੀ ਪੀ ਲਓ।
ਆ ਤੇਰੇ ਡੈਡੀ ਨੂੰ ਦੇ ਦੇਣਾ।
ਲੋ ਬਾਪੂ ਜੀ ਪਾਣੀ।
ਜੋਤੀ ਪਰਿਵਾਰ ਬਹੁਤ ਵਧੀਆ। ਮੁੰਡਾ ਨਰਮ ਹੈ ਪਰਿਵਾਰ ਠੀਕ ਹੈ।
ਠੀਕ
ਰਾਜ ਕਰੇਂਗੀ ਤੂੰ ਉੱਥੇ ਜਾ ਕੇ।
ਠੀਕ ਹੈ ਮਾਮਾ ਜੀ।
ਪਰ ਇੱਕ ਗੱਲ ਦਾ ਧਿਆਨ ਰੱਖੀ ਪੁੱਤ।
ਹਾਂਜੀ।
ਕਿਸੇ ਤੋਂ ਮਾੜਾ ਨਾ ਕਹਾ ਦੀ ਆਪਦੇ ਪਿਓ ਨੂੰ।
ਠੀਕ ਹੈ ਮਾਮਾ ਜੀ।
ਦੇਖ ਪੁੱਤਾਂ ਵਾਂਗੂ ਪਾਲੀ ਐ।
ਹਾਂਜੀ।
ਤੇਰੀ ਮਾਂ ਤਾਂ ਦੇਖ ਬਿਮਾਰ ਹੋ ਕੇ ਪੂਰੀ ਹੋ ਗਈ ਸੀ ਪਰ ਇਹਨੇ ਦੇਖ ਤੈਨੂੰ ਛੋਟੀ ਜਿਹੀ ਨੂੰ ਪਾਲਿਆ।
ਹਾਂਜੀ।
ਕੱਲ ਨੂੰ ਕੋਈ ਲਾਂਭਾ ਨਾ ਆਏ ਤੇਰੇ ਡੈਡੀ ਨੂੰ।
ਠੀਕ ਹੈ ਮਾਮਾ ਜੀ।
ਇਹ ਮੇਰੀ ਜੋਤੀ ਬਹੁਤ ਸਿਆਣੀ ਹੈ। ਬਹੁਤ ਸਿਆਣੀ ਜੋਤੀ ਮੇਰੀ ਕਦੇ ਲਾਂਭਾ ਨਹੀਂ ਦਵਾਉਂਦੀ ਮੈਨੂੰ ਇਹ। ਮਾਣ ਆ ਪੂਰਾ ਮੇਰੀ ਜੋਤੀ ਤੇ।
ਚੱਲ ਠੀਕ ਹੈ ਚਲੋ ਠੀਕ ਹੈ ਜੋਤ। ਜਾਓ। ਜਾਂ ਫਿਰ ਫੋਨ ਕਰਦੇ ਵਿਚੋਲਣ ਨੂੰ।
ਹਾਂ ਕਰ ਦਾਂਗੇ ਆਪਾਂ ਭੈਣ ਨੂੰ ਫੋਨ।
ਆਪਾਂ
ਤੇ ਸ਼ਨੀਵਾਰ ਨੂੰ ਮੈਂ ਫੋਨ ਕਰ ਦੂੰ।
ਹੂੰ।
ਐਤਵਾਰ ਨੂੰ ਆ ਜਾਣਗੇ।
ਐਤਵਾਰ ਨੂੰ ਆਪਾਂ ਦੇਖ ਦਗਈਆ ਕਰ ਦਾਂਗੇ।
ਕਰਕੇ ਬਾਅਦ ਚ ਨੂੰ ਚੜਾਵਾ ਕਰਕੇ ਤੋਰ ਦਾਂਗੇ।
ਹਾਂ ਠੀਕ ਹੈ।